ਅੱਜ ਦੀ ਵੀਡੀਓ ਅਸੀਂ ਜਿਹੜੀ ਵੇਖਾਂਗੇ, ਇਹ darbar sahib ਦੀ ਇੱਕ ਬਹੁਤ ਵਧੀਆ ਵੀਡੀਓ ਹੈ, ਜਿਹਦਾ ਟਾਈਟਲ ਹੈ ਕਿ ਇੱਕ ਮੁਸਲਮਾਨ ਵੀਰ darbar sahib ਤੋਂ ਲੈ ਗਿਆ ਤੇ ਇੱਥੇ ਕੀ ਲੈ ਕੇ ਗਿਆ darbar sahib ਤੇ। ਇਹ ਇਹਦਾ ਇਹ ਕਿੰਜ ਦਾ ਚਮਤਕਾਰ ਹੋਇਆ, ਕੀ ਹੋਇਆ, ਬਹੁਤ ਇੰਟਰਸਟਿੰਗ ਵਧੀਆ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਥੇ ਜੀ ਬਹੁਤ ਸਾਰੇ ਚਮਤਕਾਰ ਵੇਖੇ ਨੇ ਕਿ darbar sahib ਤੇ ਹੁੰਦੇ ਨੇ, ਸ਼੍ਰੀ ਹਰਿਮੰਦਰ ਸਾਹਿਬ ਤੇ ਹੁੰਦੇ ਨੇ, ਗੋਲਡਨ ਟੈਂਪਲ ਤੇ ਹੁੰਦੇ ਨੇ, ਕਿ ਤੁਹਾਨੂੰ ਆਪਣੀ ਅਕਲ ਤੇ, ਠੀਕ ਹੈ, ਯਕੀਨ ਨਹੀਂ ਆਉਂਦਾ ਕਿ ਇਹ ਚੀਜ਼ ਹੁੰਦੀ ਪਈ ਹੈ। ਪਹਿਲਾਂ ਹਜੇ ਵੇਖਣੇ ਆ ਇਹ ਕੀ ਸਟੋਰੀ ਹੈ, ਕੀ ਵੀਡੀਓ ਹੈ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go. Play.
Guru Ramdas ji ਦਾ ਦਰਬਾਰ ਸ੍ਰੀ ਹਰਿਮੰਦਰ ਸਾਹਿਬ ਸਰਬ ਸਾਂਝਾ ਦਰਬਾਰ ਹੈ ਅਤੇ ਇਸ ਦੇ ਅੰਮ੍ਰਿਤ ਸਰੋਵਰ ਦੀ ਮਹਿਮਾ ਸਾਰਾ ਜੱਗ ਜਾਣਦਾ ਹੈ। ਅੱਜ ਤੁਹਾਡੇ ਨਾਲ ਇੱਕ ਅਜਿਹੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਸਭ ਦੰਗ ਰਹਿ ਗਏ ਸਨ ਅਤੇ ਹਰ ਧਰਮ ਦੇ ਬੰਦੇ ਮੂੰਹੋਂ ਇਹੋ ਸ਼ਬਦ ਨਿਕਲੇ ਸਨ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਹਮ ਓ
ਸਰਦਾਰ ਹਰਨਾਮ ਸਿੰਘ ਆਪਣੇ ਕੁਝ ਸਾਥੀਆਂ ਦੇ ਨਾਲ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਟ੍ਰੇਨ ਦੇ ਵਿੱਚ ਬੈਠੇ। ਉਹਨਾਂ ਨੇ ਆਪਣੇ ਕਾਰੋਬਾਰ ਦੇ ਸਿਲਸਿਲੇ ਵਿੱਚ ਮੱਧ ਪ੍ਰਦੇਸ਼ ਜਾਣਾ ਸੀ। ਜਦੋਂ ਉਹ ਆਪਣੀਆਂ ਸੀਟਾਂ ਦੇ ਕੋਲ ਪਹੁੰਚੇ ਤਾਂ ਉਹਨਾਂ ਦੇਖਿਆ ਕਿ ਉਸ ਡੱਬੇ ਦੇ ਵਿੱਚ ਇੱਕ ਮੁਸਲਿਮ ਫੈਮਿਲੀ ਪਹਿਲਾਂ ਤੋਂ ਹੀ ਬੈਠੀ ਹੋਈ ਸੀ। ਮੀਆਂ ਬੀਵੀ ਅਤੇ ਉਹਨਾਂ ਦਾ ਨੌ ਕੁ ਸਾਲ ਦਾ ਲੜਕਾ ਜੋ ਕਿ ਸੌਂ ਰਿਹਾ ਸੀ। ਉਸ ਫੈਮਿਲੀ ਨੇ ਵੀ ਸਰਦਾਰ ਹਰਨਾਮ ਸਿੰਘ ਹੋਰਾਂ ਦੇ ਨਾਲ ਹੀ ਸਫ਼ਰ ਕਰਨਾ ਸੀ। ਇਹ ਕੋਈ ਖਾਸ ਗੱਲ ਨਹੀਂ ਸੀ, ਕਿਉਂਕਿ ਟ੍ਰੇਨ ਦੇ ਡੱਬਿਆਂ ਵਿੱਚ ਕਈ ਵਾਰ ਅਲੱਗ-ਅਲੱਗ ਧਰਮਾਂ ਦੇ ਪਰਿਵਾਰ ਇਕੱਠੇ ਹੋ ਜਾਂਦੇ ਨੇ। ਪਰ ਇੱਕ ਬੜੀ ਹੀ ਅਨੋਖੀ ਅਤੇ ਸ਼ੱਕ ਪੈਦਾ ਕਰਨ ਵਾਲੀ ਘਟਨਾ ਉਹਨਾਂ ਦੇ ਸਾਹਮਣੇ ਵਾਪਰੀ। ਹਰਨਾਮ ਸਿੰਘ ਤੇ ਉਸਦੇ ਸਾਥੀਆਂ ਨੇ ਉਸ ਡੱਬੇ ਵਿੱਚ ਇੱਕ ਚੀਜ਼ ਨੂੰ ਬੜੀ ਹੀ ਸ਼ੱਕ ਦੀ ਨਿਗਾਹ ਨਾਲ ਦੇਖਿਆ। ਉਸ ਮੁਸਲਮਾਨ ਫੈਮਿਲੀ ਨੇ ਸੀਟ ਦੇ ਉੱਪਰ ਵਧੀਆ ਚਾਦਰਾਂ ਵਿਛਾ ਕੇ ਤੇ ਉਸ ਜਗ੍ਹਾ ਨੂੰ ਕੱਪੜਿਆਂ ਨਾਲ ਥੋੜ੍ਹਾ ਜਿਹਾ ਉੱਚਾ ਕਰਕੇ ਇੱਕ ਘੜਾ ਰੱਖਿਆ ਹੋਇਆ ਸੀ, ਜਿਸ ਨੂੰ ਬੜੇ ਹੀ ਸੁਚੱਜੇ ਢੰਗ ਨਾਲ ਕੱਪੜੇ ਦੇ ਨਾਲ ਢਕਿਆ ਹੋਇਆ ਸੀ ਤੇ ਆਪ ਉਹ ਫੈਮਿਲੀ ਬਿਲਕੁਲ ਕਿਨਾਰੇ ਤੇ ਬੜੇ ਹੀ ਸਤਿਕਾਰ ਸਹਿਤ ਬੈਠੀ ਹੋਈ ਸੀ।
ਹਮ
ਉਸ ਘੜੇ ਨੂੰ ਬਹੁਤ ਹੀ ਸਤਿਕਾਰ ਦਿੱਤਾ ਗਿਆ ਸੀ। ਹਰਨਾਮ ਸਿੰਘ ਅਤੇ ਉਸਦੇ ਸਾਥੀ ਬੜੇ ਹੀ ਹੈਰਾਨ ਸੀ ਕਿ ਉਸ ਮੁਸਲਮਾਨ ਵੀਰ ਨੇ ਪਤਾ ਨਹੀਂ ਅਜਿਹੀ ਕਿਹੜੀ ਚੀਜ਼ ਉਸ ਘੜੇ ਵਿੱਚ ਪਾਈ ਹੋਈ ਹੈ, ਜਿਸ ਨੂੰ ਉਹ ਇੰਨਾ ਸਤਿਕਾਰ ਦੇ ਰਿਹਾ ਹੈ। ਹਰ ਕੋਈ ਉਸ ਘੜੇ ਨੂੰ ਸ਼ੱਕ ਦੀ ਨਿਗਾਹ ਨਾਲ ਦੇਖ ਰਿਹਾ ਸੀ। ਪੁੱਛਣ ਦਾ ਮਨ ਤਾਂ ਹਰ ਕਿਸੇ ਦਾ ਕਰ ਰਿਹਾ ਸੀ, ਪਰ ਕੋਈ ਵੀ ਸ਼ਾਇਦ ਡਰਦਾ ਮਾਰਾ ਉਸ ਨੂੰ ਪੁੱਛ ਨਹੀਂ ਸੀ ਰਿਹਾ। ਜਦੋਂ ਹਰਨਾਮ ਸਿੰਘ ਦੇ ਸਬਰ ਦਾ ਬੰਨ੍ਹ ਟੁੱਟਣ ਲੱਗਾ ਤਾਂ ਉਸਨੇ ਉਸ ਮੁਸਲਮਾਨ ਵੀਰ ਨੂੰ ਪੁੱਛ ਹੀ ਲਿਆ ਕਿ ਤੁਸੀਂ ਇਸ ਘੜੇ ਨੂੰ ਇੰਨੇ ਸਤਿਕਾਰ ਨਾਲ ਰੱਖਿਆ ਹੈ, ਅਜਿਹਾ ਕੀ ਹੈ ਇਸ ਘੜੇ ਵਿੱਚ? ਤੁਸੀਂ ਸਤਿਕਾਰ ਵਜੋਂ ਇਸ ਘੜੇ ਨੂੰ ਵਿਸ਼ੇਸ਼ ਥਾਂ ਦਿੱਤੀ ਹੈ। ਉਸ ਮੁਸਲਮਾਨ ਵੀਰ ਨੇ ਬੜੀ ਹੀ ਨਿਮਰਤਾ ਨਾਲ ਕਿਹਾ ਕਿ ਸਰਦਾਰ ਜੀ, ਅਸੀਂ ਇਸ ਘੜੇ ਵਿੱਚ ਆਬ ਹਯਾਤ ਲੈ ਕੇ ਜਾ ਰਹੇ ਹਾਂ। ਹਰਨਾਮ ਸਿੰਘ ਨੇ ਪੁੱਛਿਆ ਕਿ ਆਬ ਹਯਾਤ ਦਾ ਕੀ ਮਤਲਬ ਹੈ? ਤਾਂ ਉਸ ਮੁਸਲਮਾਨ ਵੀਰ ਨੇ ਕਿਹਾ ਕਿ ਇਸ ਦਾ ਮਤਲਬ ਹੈ ਵਾਟਰ ਆਫ ਲਾਈਫ, ਯਾਨੀ ਕਿ ਜੀਵਨ ਦੇਣ ਵਾਲਾ ਅੰਮ੍ਰਿਤ।
ਆਬੇ ਹਯਾਤ।
ਹਰਨਾਮ ਸਿੰਘ ਤੇ ਉਸ ਦੇ ਸਾਥੀ ਇਹ ਸੁਣ ਕੇ ਮਨ ਹੀ ਮਨ ਹੱਸਣ ਲੱਗੇ ਕਿ ਇਸ ਨੂੰ ਇਹ ਕਿੱਥੋਂ ਮਿਲ ਗਿਆ। ਹਰਨਾਮ ਸਿੰਘ ਨੇ ਅੰਦਾਜ਼ਾ ਲਾਉਂਦੇ ਹੋਏ ਪੁੱਛਿਆ ਕਿ ਕੀ ਤੁਸੀਂ ਇਸ ਨੂੰ ਪਾਕਿਸਤਾਨ ਦੀ ਕਿਸੇ ਪਵਿੱਤਰ ਥਾਂ ਤੋਂ ਲਿਆਏ ਹੋ ਅਤੇ ਹੁਣ ਵਾਹਗਾ ਬਾਰਡਰ ਕ੍ਰਾਸ ਕਰਕੇ ਇਸ ਨੂੰ ਆਪਣੇ ਘਰ ਲਿਜਾ ਰਹੇ ਹੋ? ਕਿੱਥੋਂ ਮਿਲਿਆ ਤੁਹਾਨੂੰ ਇਹ ਅੰਮ੍ਰਿਤ? ਇਸ ਦੇ ਜਵਾਬ ਵਿੱਚ ਉਸ ਮੁਸਲਮਾਨ ਵੀਰ ਨੇ ਜੋ ਕਿਹਾ, ਉਸ ਨੂੰ ਸੁਣ ਕੇ ਸਭ ਦੰਗ ਰਹਿ ਗਏ। ਉਸ ਨੇ ਦੱਸਿਆ ਕਿ ਅਸੀਂ ਇਹ ਆਬ ਹਯਾਤ sri darbar sahib amritsar ਤੋਂ ਲੈ ਕੇ ਆ ਰਹੇ ਹਾਂ। ਹਰਨਾਮ ਸਿੰਘ ਅਤੇ ਉਸਦੇ ਸਾਥੀਆਂ ਦੀ ਇਹ ਸੁਣਦੇ ਹੀ ਬੋਲਤੀ ਬੰਦ ਹੋ ਗਈ। ਕੁਝ ਦੇਰ ਬਾਅਦ ਹਰਨਾਮ ਸਿੰਘ ਅਤੇ ਉਸਦੇ ਸਾਥੀਆਂ ਨੇ ਪੁੱਛਿਆ ਕਿ ਤੈਨੂੰ ਕਿਸ ਤਰ੍ਹਾਂ ਪਤਾ ਕਿ darbar sahib ਦੇ ਸਰੋਵਰ ਦਾ ਇਹ ਪਵਿੱਤਰ ਜਲ ਆਬ ਹਯਾਤ ਹੈ? ਉਸ ਮੁਸਲਮਾਨ ਵੀਰ ਨੇ ਦੱਸਿਆ ਕਿ ਮੈਂ ਜਬਲਪੁਰ, ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹਾਂ। ਇਹ ਮੇਰਾ ਲੜਕਾ ਨੌਂ ਸਾਲ ਦਾ ਹੈ ਤੇ ਜਨਮ ਤੋਂ ਹੀ ਇਸ ਨੂੰ ਇੱਕ ਬਿਮਾਰੀ ਹੈ, ਜਿਸ ਨਾਲ ਉਸ ਨੂੰ ਸਾਹ ਲੈਣ ਵਿੱਚ ਤਕਲੀਫ ਹੁੰਦੀ ਸੀ।
ਹੂੰ।
ਇੱਕਦਮ ਉਸ ਦਾ ਸਾਹ ਰੁਕ ਜਾਂਦਾ ਸੀ ਅਤੇ ਉਸ ਨੂੰ ਤੜਫਦਾ ਦੇਖ ਕੇ ਸਾਡੀ ਵੀ ਜਾਨ ਨਿਕਲ ਜਾਂਦੀ ਸੀ।
ਉਹ।
ਮਾਂ-ਪਿਓ ਆਪਣੇ ਬੱਚੇ ਨੂੰ ਤੜਫਦਾ ਕਿਵੇਂ ਦੇਖ ਸਕਦੇ ਨੇ? ਸੋ ਅਸੀਂ ਹਰ ਸੰਭਵ ਯਤਨ ਕੀਤਾ ਕਿ ਉਸ ਦਾ ਇਲਾਜ ਹੋ ਸਕੇ। ਹਰ ਵੈਦ, ਹਕੀਮ, ਡਾਕਟਰ ਨੂੰ ਦਿਖਾਇਆ, ਦੇਸੀ, ਅੰਗਰੇਜ਼ੀ ਹਰ ਤਰ੍ਹਾਂ ਦੀ ਦਵਾਈ ਖਵਾਈ, ਪਰ ਕੁਝ ਖਾਸ ਫਰਕ ਨਾ ਪਿਆ। ਪੈਸੇ ਵੀ ਬਹੁਤ ਲੱਗ ਗਏ। ਡਾਕਟਰਾਂ ਨੇ ਕਿਹਾ ਕਿ ਇਸ ਨੇ ਇਸੇ ਤਰ੍ਹਾਂ ਹੀ ਰਹਿਣਾ ਹੈ, ਇਹ ਬਿਮਾਰੀ ਜਾਨਲੇਵਾ ਹੈ, ਸੋ ਰੱਬ ਦੇ ਹੱਥ ਹੈ ਕਿ ਇਸ ਦੇ ਕਿੰਨੇ ਕੁ ਸਾਹ ਬਚੇ ਨੇ। ਸੋ ਕਿਹੜਾ ਮਾਂ-ਬਾਪ ਆਪਣੇ ਬੱਚੇ ਨੂੰ ਦੁੱਖ ਵਿੱਚ ਤੜਫਦਾ ਦੇਖ ਸਕਦਾ ਹੈ?
ਹੂੰ।
ਉਸ ਮੁਸਲਮਾਨ ਵੀਰ ਨੇ ਦੱਸਿਆ, ਮੇਰੀ ਦੁਕਾਨ ਤੋਂ ਕੁਝ ਦੁਕਾਨਾਂ ਛੱਡ ਕੇ ਇੱਕ ਸਿੱਖ ਵੀਰ ਦੀ ਸਿਲਾਈ ਦੀ ਦੁਕਾਨ ਸੀ। ਆਉਂਦੇ ਜਾਂਦੇ ਦੁਆ ਸਲਾਮ ਹੋ ਜਾਂਦੀ ਸੀ। ਇੱਕ ਦਿਨ ਜਦੋਂ ਉਹਨਾਂ ਨੂੰ ਮੇਰੇ ਬੇਟੇ ਦੀ ਬਿਮਾਰੀ ਬਾਰੇ ਪਤਾ ਲੱਗਾ ਤਾਂ ਉਹਨਾਂ ਕਿਹਾ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਭਲੀ ਕਰਨਗੇ। ਸਾਨੂੰ ਸਿੱਖ ਧਰਮ ਬਾਰੇ ਥੋੜ੍ਹਾ ਬਹੁਤ ਤਾਂ ਪਤਾ ਸੀ, ਪਰ ਜ਼ਿਆਦਾ ਡਿਟੇਲ ਵਿੱਚ ਕਦੇ ਨਹੀਂ ਸੀ ਗਏ। ਮੈਂ ਉਸ ਸਿੱਖ ਨੂੰ ਇਸ ਸ਼ਬਦ ਦਾ ਮਤਲਬ ਪੁੱਛਿਆ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਿਹਾ? ਤਾਂ ਉਸ ਗੁਰਸਿੱਖ ਨੇ ਗੁਰੂ ਰਾਮਦਾਸ ਜੀ ਅਤੇ ਉਹਨਾਂ ਦੇ ਦਰਬਾਰ ਬਾਰੇ ਸਭ ਕੁਝ ਦੱਸਿਆ। ਉਹਨਾਂ ਕਿਹਾ ਕਿ ਜੋ ਵੀ ਸ਼ਰਧਾ ਅਤੇ ਵਿਸ਼ਵਾਸ ਨਾਲ ਉਸ ਦਰ ਤੇ ਜਾਂਦਾ ਹੈ, ਉਸ ਦੇ ਸਭ ਦੁੱਖ ਕੱਟੇ ਜਾਂਦੇ ਹਨ।
ਹੂੰ।
ਅਤੇ ਉਹਨਾਂ ਨੇ ਅੰਮ੍ਰਿਤ ਸਰੋਵਰ ਦੀ ਮਹਾਨਤਾ ਦੱਸਦੇ ਹੋਏ ਰਜਨੀ ਅਤੇ ਪਿੰਗਲੇ ਦਾ ਪ੍ਰਸੰਗ ਵੀ ਸੁਣਾਇਆ। ਇਹ ਸਭ ਸੁਣ ਕੇ ਮੇਰੇ ਮਨ ਵਿੱਚ ਇੱਕ ਆਸ ਜਾਗੀ। ਵੈਸੇ ਤਾਂ ਅਸੀਂ ਕੱਟੜ ਮੁਸਲਮਾਨ ਸੀ, ਪਰ ਇੱਕ ਮਾਂ-ਬਾਪ ਵੀ ਸੀ ਜੋ ਆਪਣੇ ਬੱਚੇ ਲਈ ਕਿਸੇ ਵੀ ਹੱਦ ਤੱਕ ਜਾਣ ਲਈ ਤਿਆਰ ਸੀ। ਸੋ ਉਸ ਗੁਰਸਿੱਖ ਦੇ ਕਹਿਣ ਤੇ ਇੱਕ ਮਹੀਨਾ ਪਹਿਲਾਂ sri darbar sahib ਆਏ ਸੀ।
ਹੂੰ।
ਸਾਨੂੰ ਗੁਰਬਾਣੀ ਦੀ ਇੰਨੀ ਸਮਝ ਤਾਂ ਨਹੀਂ ਸੀ, ਪਰ ਮਨ ਵਿੱਚ ਸ਼ਰਧਾ ਰੱਖ ਕੇ ਆਪਣੇ ਬੱਚੇ ਨੂੰ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਵਾਇਆ ਅਤੇ ਜਲ ਛਕਾਇਆ ਅਤੇ ਦੋਵੇਂ ਹੱਥ ਜੋੜ ਕੇ ਰੱਬ ਅੱਗੇ ਦੁਆ ਕੀਤੀ। ਇਸ਼ਨਾਨ ਤੋਂ ਬਾਅਦ ਪਰਿਕਰਮਾ ਕੀਤੀ ਅਤੇ ਮੱਥਾ ਟੇਕਣ ਵਿੱਚ ਵੀ ਦੋ ਕੁ ਘੰਟੇ ਲੱਗ ਗਏ। ਉਸ ਤੋਂ ਬਾਅਦ ਲੰਗਰ ਵੀ ਛਕਿਆ ਅਤੇ ਬਾਜ਼ਾਰ ਵੀ ਗਏ ਅਤੇ ਫਿਰ ਉਸ ਤੋਂ ਬਾਅਦ ਆਪਣੇ ਕਮਰੇ ਵਿੱਚ ਚਲੇ ਗਏ। ਪਰ ਇਸ ਸਭ ਦੇ ਦੌਰਾਨ ਇੱਕ ਵਾਰ ਵੀ ਸਾਡੇ ਬੱਚੇ ਨੂੰ ਸਾਹ ਦੀ ਤਕਲੀਫ ਨਾ ਹੋਈ। ਅਗਲੇ ਦਿਨ ਸਵੇਰ ਅਸੀਂ ਟ੍ਰੇਨ ਵਿੱਚ ਬੈਠ ਕੇ ਜਬਲਪੁਰ ਵਾਪਸ ਆ ਗਏ।
ਬਹੁਤ ਵਧੀਆ।
ਫਰਕ ਤਾਂ ਸਾਨੂੰ ਪਹਿਲੇ ਦਿਨ ਤੋਂ ਹੀ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਥੋੜਾ ਜਿਹਾ ਚੱਲ ਕੇ ਹੀ ਅਤੇ ਪੌੜੀਆਂ ਚੜ੍ਹ ਕੇ ਹੀ ਉਸ ਨੂੰ ਸਾਹ ਦੀ ਤਕਲੀਫ ਹੋਣੀ ਸ਼ੁਰੂ ਹੋ ਜਾਂਦੀ ਸੀ। ਪਰ ਉਸ ਦਿਨ ਚਾਰ ਪੰਜ ਘੰਟੇ ਅਸੀਂ darbar sahib ਰਹੇ, ਪਰ ਇੱਕ ਵਾਰ ਵੀ ਉਸ ਨੂੰ ਸਾਹ ਦੀ ਪ੍ਰੋਬਲਮ ਨਹੀਂ ਹੋਈ ਸੀ। ਸੋ ਜਬਲਪੁਰ ਆ ਕੇ ਉਸ ਨੂੰ ਹੌਲੀ-ਹੌਲੀ ਫਰਕ ਪੈਣਾ ਸ਼ੁਰੂ ਹੋ ਗਿਆ। ਇੱਕ ਹਫ਼ਤੇ ਬਾਅਦ ਉਹ ਬਾਕੀ ਨਾਰਮਲ ਬੱਚਿਆਂ ਵਾਂਗੂ ਬਿਹੇਵ ਕਰਨ ਲੱਗ ਗਿਆ ਸੀ। ਸੋ ਇਹ ਦੇਖ ਕੇ ਸਾਡਾ ਵਿਸ਼ਵਾਸ ਹੋਰ ਵੀ ਪੱਕਾ ਹੋ ਗਿਆ। ਜਿਸ ਬੱਚੇ ਨੂੰ ਬਚਪਨ ਤੋਂ ਹੀ ਅੱਖਾਂ ਸਾਹਮਣੇ ਤੜਫਦਾ ਦੇਖਿਆ ਹੋਵੇ, ਉਸ ਬੱਚੇ ਨੇ ਹੁਣ ਹੱਸਣਾ ਸ਼ੁਰੂ ਕਰ ਦਿੱਤਾ ਸੀ, ਤਾਂ ਯਕੀਨ ਕਿਉਂ ਨਾ ਹੋਵੇ।
ਵਾਹ, ਵਧੀਆ।
ਸੋ ਅਸੀਂ ਉਸ ਦੀ ਦਵਾਈ ਬੰਦ ਕਰ ਦਿੱਤੀ ਅਤੇ ਜੋ ਜਲ ਅਸੀਂ darbar sahib ਤੋਂ ਨਾਲ ਲਿਆਏ ਸੀ, ਉਹੀ ਛਕਾਇਆ। ਯਕੀਨ ਹੀ ਨਹੀਂ ਆ ਰਿਹਾ ਸੀ ਕਿ ਜੋ ਬੱਚਾ ਨੌ ਸਾਲ ਤੋਂ ਮੌਤ ਦੇ ਕੰਢੇ ਖੜਾ ਸੀ, ਉਹ ਹੁਣ ਠੀਕ ਹੋ ਰਿਹਾ ਸੀ ਅਤੇ ਨਾਰਮਲ ਬੱਚਿਆਂ ਵਾਂਗੂ ਹੱਸ ਖੇਡ ਰਿਹਾ ਸੀ। ਉਸ ਨੂੰ ਇੱਕ ਮਹੀਨਾ ਲੱਗਾ ਅਤੇ ਹੌਲੀ-ਹੌਲੀ ਉਹ ਪੂਰੀ ਤਰ੍ਹਾਂ ਠੀਕ ਹੋ ਗਿਆ। ਸੋ ਸਾਡੇ ਲਈ ਇਹ ਆਬ ਹਯਾਤ ਹੀ ਸੀ। ਸੋ ਕੱਲ ਮੈਂ ਇੱਕ ਮਹੀਨੇ ਬਾਅਦ darbar sahib ਸ਼ੁਕਰਾਨਾ ਕਰਨ ਆਇਆ ਸੀ। ਬੱਚੇ ਨੂੰ ਫਿਰ ਸਰੋਵਰ ਵਿੱਚ ਇਸ਼ਨਾਨ ਕਰਵਾਇਆ ਅਤੇ ਹੁਣ ਮੈਂ ਇਸ ਘੜੇ ਵਿੱਚ ਆਬ ਹਯਾਤ ਲੈ ਕੇ ਜਾ ਰਿਹਾ ਹਾਂ। ਤਾਂ ਕਰਕੇ ਮੈਂ ਇਸ ਨੂੰ ਸੀਟ ਦੇ ਉੱਪਰ ਚਾਦਰਾਂ ਵਿਛਾ ਕੇ ਅਤੇ ਕੱਪੜੇ ਰੱਖ ਕੇ ਸਤਿਕਾਰ ਨਾਲ ਰੱਖਿਆ ਹੋਇਆ ਹੈ, ਕਿਉਂਕਿ ਸਾਡੇ ਲਈ ਇਹ ਜੀਵਨ ਦੇਣ ਵਾਲਾ ਅੰਮ੍ਰਿਤ ਹੈ। ਮੈਂ ਇਸ ਨੂੰ ਆਪਣੇ ਨਾਲ ਤਾਂ ਲਿਜਾ ਰਿਹਾ ਹਾਂ ਤਾਂ ਕਿ ਮੇਰੇ ਸ਼ਹਿਰ ਵਿੱਚ ਕੋਈ ਬਿਮਾਰ ਹੋਏ ਤਾਂ ਮੈਂ ਉਸ ਨੂੰ ਇਹ ਦੇ ਦੇਵਾਂਗਾ ਅਤੇ ਦੱਸਾਂਗਾ ਕਿ ਗੁਰੂ ਰਾਮਦਾਸ ਜੀ ਦੇ ਦਰ ਦਾ ਅੰਮ੍ਰਿਤ ਹੈ ਜੋ ਤੁਹਾਨੂੰ ਠੀਕ ਕਰੇਗਾ। ਸੋ ਇਹ ਹੈ ਵਿਸ਼ਵਾਸ ਅਤੇ ਸ਼ਰਧਾ। ਜਿਸ ਕੋਲ ਇਹ ਦੋਵੇਂ ਹੋਣ, ਉਸ ਦਾ ਹਰ ਦੁੱਖ ਕੱਟਿਆ ਜਾਂਦਾ ਹੈ। ਪਰ ਅਫਸੋਸ ਬਾਕੀਆਂ ਦਾ ਤਾਂ ਕੀ ਕਹਿਣਾ, ਸਾਡੇ ਆਪਣੇ ਸਿੱਖ ਹੀ ਇਸ ਗੱਲ ਤੇ ਸ਼ੰਕੇ ਕਰਨ ਲੱਗ ਜਾਂਦੇ ਹਨ। ਕੁਝ ਜ਼ਿਆਦਾ ਹੀ ਪੜ੍ਹੇ ਲਿਖੇ।
ਓਕੇ ਜੀ, ਇਹ ਵੀਡੀਓ ਵੇਖੀ ਹੈ ਤੁਸੀਂ। ਗੁਰੂ ਰਾਮਦਾਸ ਦਾ ਅੰਮ੍ਰਿਤ ਉਹਨੇ ਪਿਲਾਇਆ ਆਪਣੇ ਬੱਚੇ ਨੂੰ, ਉੱਥੇ ਨਵਾਇਆ, ਠੀਕ ਹੈ, ਇਸ਼ਨਾਨ ਕਰਾਇਆ ਤੇ ਉਹ ਬੱਚਾ ਠੀਕ ਹੋਣ ਲੱਗ ਪਿਆ। ਇੰਨੀ ਤੇਜ਼ੀ ਨਾਲ ਠੀਕ ਹੋਇਆ ਕਿ ਇਹਨਾਂ ਨੇ ਦਵਾਵਾਂ ਸ਼ਵਾਵਾਂ ਉਹਨੂੰ ਛੁਡਾ ਛੱਡੀਆਂ। ਬਸ ਉਹ ਹੁਣ ਇਹ ਪਾਣੀ ਪੀਂਦਾ ਸੀ ਤੇ ਦਵਾਈ ਸ਼ਵਾਈ ਕੋਈ ਨਹੀਂ ਖਾਂਦਾ ਸੀ ਤੇ ਹੁਣ ਉਹਦਾ ਸਾਹ ਦਾ ਮਸਲਾ ਜਿਹੜਾ ਹੈ ਹੌਲੀ ਹੌਲੀ ਸਹੀ ਹੋਣ ਲੱਗ ਪਿਆ। ਤੇ ਐਸੇ ਵਜ੍ਹਾ ਤੋਂ ਇਹ ਫੇਰ ਤੋਂ ਆਏ, ਠੀਕ ਹੈ, sri darbar sahib ਤੇ ਉੱਥੇ, ਠੀਕ ਹੈ, ਸ਼ੁਕਰਾਨਾ ਦੇਣ, ਤੇ ਕਿਉਂਕਿ ਇਹਨਾਂ ਦਾ ਬੱਚਾ ਜਿਹੜਾ ਉਹ ਸਿਹਤ ਉਹਦੀ ਸਹੀ ਹੋ ਗਈ ਸੀ ਤੇ ਹੁਣ ਦੁਬਾਰਾ ਉਹ ਉਹਨੂੰ ਜਿਹੜਾ ਉੱਥੇ ਇਸ਼ਨਾਨ ਕਰਾਇਆ ਤੇ ਨਾਲ ਸਿੱਖਾਂ ਨੂੰ ਜ- ਸਿੱਖਾਂ ਨੇ ਜਦੋਂ ਪੁੱਛਿਆ ਕਿ ਇਹ ਇਹਦੇ ਵਿੱਚ ਕੀ ਹੈ, ਇਹ ਮਟਕੇ ਦੇ ਵਿੱਚ ਕੀ ਰੱਖਿਆ ਦਾ ਜਿਹੜਾ ਤੁਸੀਂ ਸਾਂਭ ਸਾਂਭ ਕੇ ਰੱਖਦੇ ਪਏ ਹੋ? ਤੇ ਸਿੱਖਾਂ ਨੇ ਹੱਸਣਾ ਸ਼ੁਰੂ ਕਰ ਦਿੱਤਾ। ਬਹੁਤ ਵਧੀਆ ਸਟੋਰੀ ਲੱਗੀ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਯਾਰ, ਇਹ ਚੀਜ਼ ਇੰਨੀ ਚੰਗੀ ਏ ਸਿਹਤ ਵਾਸਤੇ, ਇਹ ਬਾਬਰਕਤ ਏ, ਤੇ ਇਹ ਚੀਜ਼ਾਂ ਜਿਹੜੀਆਂ ਬਹੁਤ ਸਾਰੇ ਲੋਕਾਂ ਨੂੰ ਹਜੇ ਵੀ ਨਹੀਂ ਪਤਾ। ਉਹ ਹੈ ਤੇ ਉਹ ਪੜ੍ਹੇ ਲਿਖੇ, ਲੇਕਿਨ ਫਿਰ ਵੀ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਇਲਮ ਨਹੀਂ ਹੁੰਦਾ। ਤੇ ਇੱਥੇ ਮੈਨੂੰ ਬਹੁਤ ਬਹੁਤ ਵਧੀਆ ਲੱਗਿਆ ਕਿ ਇੱਕ ਮੁਸਲਮਾਨ ਜਿਹੜਾ, ਠੀਕ ਹੈ, ਭਾਈ, ਉਹਨੇ ਆਪਣੇ ਬੱਚੇ ਨੂੰ ਲੈ ਕੇ ਆ ਕੇ ਇੰਨਾ ਚੰਗਾ ਫੀਲ ਕੀਤਾ ਤੇ ਉਹਦੀ ਜ਼ਿੰਦਗੀ ਬਦਲ ਗਈ ਕਿ ਉਹਦਾ ਬੱਚਾ ਜਿਹੜਾ ਦੂਸਰਿਆਂ ਆਮ ਬੱਚਿਆਂ ਵਰਗਾ ਹੋ ਕੇ ਖੇਡਣ ਲੱਗ ਪਿਆ, ਹੱਸਣ ਲੱਗ ਪਿਆ। ਤੇ ਮਾਂ-ਬਾਪ ਦੇ ਲਈ ਇਹਦੇ ਤੋਂ ਵੱਧ ਕੇ ਕੀ ਹੋ ਸਕਦਾ? ਬਹੁਤ ਵਧੀਆ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।